ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਹਰ ਰੋਜ਼ ਸੁਣਦੇ ਹਾਂ, ਅੱਜ ਫਿਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਬ੍ਰਦਰ ਸ਼ਮੀ ਹੰਸ ਜੀ ਦੀ ਆ, ਜਿਨ੍ਹਾਂ ਨੂੰ ਸਾਰੇ ਹੀ ਆਪਾਂ ਜਾਣਦੇ ਹਾਂ ਕਿ ਉਹ ਇੱਕ ਪ੍ਰਭੂ ਦੇ ਵਰਸ਼ਿਪਰ ਆ ਔਰ ਸੱਚਮੁੱਚ ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਹੁਤ ਹੀ ਅਦਭੁਤ ਤਰੀਕੇ ਦੇ ਨਾਲ ਬਦਲਿਆ ਤੇ ਬਦ ਬਚਾਇਆ ਹੈ। ਇਹ ਬ੍ਰਦਰ ਦੱਸਦੇ ਕਿ ਜਦੋਂ ਇਹ ਹਲੇ ਆਪਣੀ ਮਾਤਾ ਦੇ ਗਰਭ ਵਿੱਚ ਹੀ ਸਨ ਤੇ ਕਹਿੰਦੇ ਕਿ ਇਹਨਾਂ ਦੇ ਚਾਰ ਭੈਣਾਂ ਸੀਗੀਆਂ। ਇੱਕ ਭਰਾ ਜੋ ਰਮਨ ਹੰਸ ਜੀ, ਬ੍ਰਦਰ ਰਮਨ ਹੰਸ ਜੀ, ਜੋ ਆਪਣੇ ਚਮਕੌਰ ਸਾਹਿਬ ਦੇ ਵਿੱਚ ਮਿਨਿਸਟਰੀ ਚਲਾਉਂਦੇ ਨੇ, ਤੇ ਉਹ ਸਭ ਤੋਂ ਵੱਡੇ ਸਨ ਔਰ ਇਹਨਾਂ ਦੀਆਂ ਚਾਰ ਭੈਣਾਂ ਸਨ। ਉਸ ਤੋਂ ਬਾਅਦ ਜਾ ਕੇ ਇਹਨਾਂ ਦੀ ਮਦਰ ਫਿਰ ਪ੍ਰੈਗਨੈਂਟ ਹੋਏ ਤੇ ਬ੍ਰਦਰ ਸ਼ਮੀ ਹੰਸ ਜੀ ਨੇ ਜਨਮ ਲੈਣਾ ਸੀਗਾ, ਪਰ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੋਣ ਦੇ ਕਰਕੇ ਇਹਨਾਂ ਦੀ ਮਾਤਾ ਜੀ ਇਹ ਬੱਚੇ ਨੂੰ ਰੱਖਣਾ ਨਹੀਂ ਚਾਹੁੰਦੇ ਸੀਗੇ। ਤੇ ਇਹਨਾਂ ਦੀ ਮਾਤਾ ਜੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇਸ ਬੱਚੇ ਨੂੰ ਮੈਂ ਕਿ ਨਾ ਰੱਖਾਂ, ਕਿਉਂਕਿ ਘਰ ਵਿੱਚ ਗਰੀਬੀ ਹੋਣ ਦੇ ਕਾਰਨ ਕਿ ਨਹੀਂ ਚਾਹੁੰਦੇ ਸੀਗੇ ਕਿ ਅਸੀਂ ਇੱਕ ਹੋਰ ਐਕਸਟਰਾ ਬੱਚਾ ਰੱਖੀਏ। ਤੋ ਪਰ ਇਹ ਪਰਮੇਸ਼ਰ ਦੀ ਯੋਜਨਾ ਸੀਗੀ ਕਿ ਪਰਮੇਸ਼ਰ ਨੇ ਇਸ ਭਰਾ ਨੂੰ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰਨਾ ਸੀ, ਚੁਣਿਆ ਹੋਇਆ ਸੀਗਾ ਤੇ ਬ੍ਰਦਰ ਨੂੰ ਪਰਮੇਸ਼ਰ ਨੇ ਅਦਭੁਤ ਤਰੀਕੇ ਦੇ ਨਾਲ ਬਚਾਇਆ। ਬ੍ਰਦਰ ਦੱਸਦੇ ਕਿ ਜਦੋਂ ਇਹਨਾਂ ਦੇ ਮਾਤਾ ਜੀ ਅਬੋਰਸ਼ਨ ਕਰਵਾਉਣ ਦੇ ਲਈ ਜਾ ਰਹੇ ਸੀਗੇ, ਤੋ ਇਹਨਾਂ ਦੀ ਮਾਸੀ ਜੀ ਜਦੋਂ ਅੱਡੇ 'ਤੇ ਗਏ ਤੇ ਉਹਨਾਂ ਨੂੰ ਪਤਾ ਸੀਗਾ ਕਿ ਇਹ ਅਬੋਰਸ਼ਨ ਕਰਵਾਉਣ ਦੇ ਲਈ ਚੱਲੇ ਆ, ਤੇ ਉਸ ਸਮੇਂ ਇਹਨਾਂ ਦੀ ਮਾਸੀ ਜੀ ਨੇ ਇਹਨਾਂ ਦੀ ਮਾਤਾ ਜੀ ਨੂੰ ਕਿਹਾ ਕਿ ਕਿਰਪਾ ਕਰਕੇ ਵੀ ਤੂੰ ਇਸ ਬੱਚੇ ਨੂੰ ਨਾ ਗਵਾ, ਇਸ ਬੱਚੇ ਨੂੰ ਤੂੰ ਨਾ ਕਿ ਨਾ ਮਾਰ, ਕਿਉਂਕਿ ਇਹ ਬੱਚਾ ਮਤਲਬ ਕਿ ਚਲੋ ਕੋਈ ਗੱਲ ਨਹੀਂ, ਜੇ ਇਹ ਬੱਚਾ ਤਾਂ ਤੁਸੀਂ ਨਹੀਂ ਵੀ ਲੈਣਾ ਚਾਹੋਗੇ ਜਾਂ ਫਿਰ ਇਹ ਬੱਚਾ ਤੁਹਾਡੇ ਲਈ ਜਿੱਦਾਂ ਵੀ ਆ ਕਿ ਗਰੀਬੀ ਦੇ ਕਰਕੇ ਤੁਸੀਂ ਰੱਖਣਾ ਨਹੀਂ ਚਾਹੁੰਦੇ। ਤੇ ਇਹਨਾਂ ਦੀ ਮਾਸੀ ਜੀ ਨੇ ਕਿਹਾ ਕਿ ਮੈਂ ਇਸ ਬੱਚੇ ਦੀ ਪਾਲਣ ਪੋਸ਼ਣ ਕਰਾਂਗੀ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਕਿ ਜਦੋਂ ਇਸ ਬੱਚੇ ਨੂੰ ਤੂੰ ਜਨਮ ਦੇਣਾ, ਇਹ ਬੱਚਾ ਤੂੰ ਮੇਰੇ ਮੈਨੂੰ ਸੌਂਪ ਦੀ, ਕਿ ਮੈਂ ਹੀ ਇਸ ਬੱਚੇ ਨੂੰ ਪੜ੍ਹਾਉਂਗੀ, ਮੈਂ ਹੀ ਇਸ ਬੱਚੇ ਦਾ ਵਿਆਹ ਕਰੂੰਗੀ, ਮੈਂ ਹੀ ਇਸ ਬੱਚੇ ਦਾ ਸਾਰੀ ਪਰਵਰਿਸ਼ ਮੈਂ ਕਰੂੰਗੀ, ਕਿ ਤੈਨੂੰ ਇਹਦੀ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਤੋ ਇਹਨਾਂ ਦੇ ਮਾਸੀ ਜੀ ਇਹਨਾਂ ਦੇ ਮਦਰ ਨੂੰ ਵਾਪਸ ਲੈ ਆਏ ਔਰ ਉਸ ਤੋਂ ਬਾਅਦ ਬ੍ਰਦਰ ਨੇ ਜਨਮ ਲਿਆ ਔਰ ਜਨਮ ਤੋਂ ਬਾਅਦ ਪਰਮੇਸ਼ਰ ਨੇ ਇਸ ਬ੍ਰਦਰ ਨੂੰ ਚਾਰ ਸਾਲ ਦੀ ਏਜ ਦੇ ਵਿੱਚ ਹੀ ਆਪਣੇ ਕੰਮਾਂ ਦੇ ਲਈ ਚੁਣ ਲਿਆ। ਬ੍ਰਦਰ ਚਾਰ ਸਾਲ ਦੀ ਏਜ ਦੇ ਵਿੱਚ ਹੀ ਕਹਿੰਦੇ ਕਿ ਢੋਲਕੀ ਵਜਾਉਣੀ ਇਹਨਾਂ ਨੇ ਸ਼ੁਰੂ ਕਰ ਦਿੱਤੀ ਔਰ ਗੀਤ ਭਜਨ ਗਾਣੇ ਸ਼ੁਰੂ ਕਰ ਦਿੱਤੇ। ਚਾਰ ਸਾਲ ਦੀ ਏਜ ਦੇ ਚਾਰ ਸਾਲ ਦੀ ਏਜ ਦੇ ਵਿੱਚ ਹੀ ਬ੍ਰਦਰ ਨੇ ਵਰਸ਼ਿਪ ਕਰਨੀ ਸ਼ੁਰੂ ਕਰ ਦਿੱਤੀ। ਤਾਂ ਪਰਮੇਸ਼ਰ ਨੇ ਇਸ ਬ੍ਰਦਰ ਨੂੰ ਚਾਰ ਸਾਲ ਦੀ ਏਜ ਵਿੱਚ ਹੀ ਅਦਭੁਤ ਰੀਤੀ ਦੇ ਨਾਲ ਪਰਮੇਸ਼ਰ ਨੇ ਇਹਨਾਂ ਦੇ ਜੀਵਨ 'ਚ ਕੰਮ ਕਰਨਾ ਸ਼ੁਰੂ ਕੀਤਾ। ਤੇ ਬਹੁਤ ਵਾਰ ਸ਼ੈਤਾਨ ਨੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰਮੇਸ਼ਵਰ ਨੇ ਇਹਨਾਂ ਨੂੰ ਬਚਾਇਆ। ਸ਼ੈਤਾਨ ਨੇ ਇਹਨਾਂ ਦੇ ਮਾਤਾ ਦੇ ਗਰਭ ਤੋਂ ਹੀ ਇਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ, ਇਸ ਬ੍ਰਦਰ ਨੂੰ। ਤੇ ਪਰ ਜੋ ਪਰਮੇਸ਼ਵਰ ਜਿਹਨੂੰ ਬਚਾਵੇ, ਉਹਨੂੰ ਕੋਈ ਵੀ ਮਾਰ ਨਹੀਂ ਸਕਦਾ। ਤੇ ਸੱਚਮੁੱਚ ਪਰਮੇਸ਼ਵਰ ਨੇ ਇਸ ਬ੍ਰਦਰ ਨੂੰ ਅਦਭੁਤ ਰੀਤੀ ਦੇ ਨਾਲ ਬਚਾਇਆ। ਬ੍ਰਦਰ ਦੱਸਦੇ ਨੇ ਕਿ ਸੈਕਿੰਡ ਵਾਰ ਜਦੋਂ ਇਹ ਆਪਣੇ ਸਕੂਟਰ 'ਤੇ ਕਿਤੇ ਜਾ ਰਹੇ ਸਨ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਔਰ ਐਕਸੀਡੈਂਟ ਇੰਨਾ ਭਿਆਨਕ ਹੋਇਆ, ਬ੍ਰਦਰ ਦੱਸਦੇ ਕਿ ਜਿਹੜੀ ਸਕੂਟਰ ਦੀ ਬ੍ਰੇਕ ਸੀਗੀ ਇਹਨਾਂ ਦੀ ਕਿਡਨੀ ਦੇ ਵਿੱਚ ਵੜ ਗਈ ਤੇ ਇੰਨਾ ਜ਼ਿਆਦਾ ਡੇਂਜਰਸ ਇਹਨਾਂ ਦਾ ਐਕਸੀਡੈਂਟ ਹੋਇਆ ਕਿ ਉਮੀਦ ਨਹੀਂ ਸੀ ਕਿ ਇਹ ਬ੍ਰਦਰ ਬਚ ਪਾਉਣਗੇ। ਉਸ ਤੋਂ ਬਾਅਦ ਵੀ ਪਰਮੇਸ਼ਰ ਨੇ ਇਹਨਾਂ ਨੂੰ ਇਹੋ ਜਿਹੇ ਡੇਂਜਰਸ ਦੇ ਵਿੱਚੋਂ, ਖਤਰੇ ਦੇ ਵਿੱਚੋਂ, ਡੇਂਜਰ ਜ਼ੋਨ ਦੇ ਵਿੱਚੋਂ ਪਰਮੇਸ਼ਰ ਨੇ ਇਹਨਾਂ ਨੂੰ ਬਾਹਰ ਕੱਢਿਆ। ਪਰਮੇਸ਼ਰ ਨੇ ਉਸ ਸਮੇਂ ਵੀ ਬ੍ਰਦਰ ਨੂੰ ਜ਼ਿੰਦਗੀ ਦਿੱਤੀ ਔਰ ਪਰਮੇਸ਼ਰ ਨੇ ਇਹਨਾਂ ਨੂੰ ਹਰ ਵਾਰ ਬਚਾਇਆ ਔਰ ਸ਼ੈਤਾਨ ਨੇ ਹਰ ਵਾਰ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਪਰ ਨੈਕਸਟ ਫਿਰ ਕੀ ਹੋਇਆ? ਉਸ ਤੋਂ ਬਾਅਦ ਵੀ ਸ਼ੈਤਾਨ ਨੇ ਇਹਨਾਂ ਨੂੰ ਇੱਕ ਅਜੀਬ ਜਿਹੇ ਤਰੀਕੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਕਿ ਬ੍ਰਦਰ ਕਿਸੇ ਦੀ ਮੈਰਿਜ ਤੋਂ ਆ ਰਹੇ ਸੀਗੇ ਤੇ ਰੋਡ 'ਤੇ ਜਾ ਰਹੇ ਸੀਗੇ, ਅਚਾਨਕ ਇੱਕ ਸਕੂਟਰ ਵਾਲਾ ਆ ਕੇ ਜ਼ੋਰ ਦੇਣਾ ਬ੍ਰਦਰ ਦੇ ਵਿੱਚ ਵੱਜਿਆ ਤੇ ਬ੍ਰਦਰ ਦੇ ਉਸ ਸਮੇਂ ਵੀ ਬਹੁਤ ਜ਼ਿਆਦਾ ਸੱਟਾਂ ਚੋਟਾਂ ਲੱਗੀਆਂ ਤੇ ਬ੍ਰਦਰ ਦਾ ਜਿਹੜਾ ਜਵਾੜਾ ਸੀਗਾ ਇਹ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕਿਆ ਸੀਗਾ। ਨੀਚਲੇ ਜਿਹੜੇ ਦੰਦ ਸੀਗੇ ਸਾਰੇ ਦੇ ਸਾਰੇ ਦੰਦ ਬਿਖਰ ਕੇ ਡਿੱਗ ਗਏ ਸੀਗੇ। ਤੇ ਜਦੋਂ ਇਹਨਾਂ ਨੂੰ ਡਾਕਟਰ ਦੇ ਲਿਜਾਇਆ ਗਿਆ ਤੇ ਡਾਕਟਰ ਨੇ ਇਹਨਾਂ ਨੂੰ ਕਿਹਾ ਕਿ ਅਗਰ ਤੁਸੀਂ ਇਹਨਾਂ ਦੇ ਦੰਦਾਂ ਨੂੰ ਬਾਰਾਂ ਘੰਟਿਆਂ ਦੇ ਵਿੱਚ ਵਿੱਚ, ਚੌਵੀ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਇਹਨਾਂ ਦੇ ਦੰਦਾਂ ਨੂੰ ਲੈ ਕੇ ਆ ਜਾਓਗੇ ਤਾਂ ਮੈਂ ਇਹਨਾਂ ਦੇ ਦੰਦਾਂ ਨੂੰ ਇਸੇ ਤਰ੍ਹਾਂ ਲਾ ਦਾਂਗਾ। ਤੋ ਇਹਨਾਂ ਦੀ ਫੈਮਿਲੀ ਨੇ ਇਹਨਾਂ ਦੇ ਦੰਦਾਂ ਨੂੰ ਉੱਥੋਂ ਲੱਭ ਕੇ ਲਿਆਂਦਾ ਤੇ ਉਸੇ ਦੰਦਾਂ ਨੂੰ ਡਾਕਟਰ ਨੇ ਇਹਨਾਂ ਦੇ ਜਵਾੜੇ ਦੇ ਵਿੱਚ ਦੁਬਾਰਾ ਫਿੱਟ ਕੀਤਾ। ਔਰ ਇਹ ਬ੍ਰਦਰ ਪਰਮੇਸ਼ਰ ਦਾ ਬਹੁਤ ਹੀ ਅਦਭੁਤ ਕੰਮ ਕਰ ਰਹੇ ਨੇ, ਪਰਮੇਸ਼ਰ ਦੇ ਵਚਨ ਨੂੰ ਇਹ ਫੈਲਾ ਰਹੇ ਨੇ, ਪਰਮੇਸ਼ਰ ਦੇ ਵਚਨ ਨੂੰ ਲੋਕਾਂ ਤੱਕ ਲੈ ਕੇ ਜਾ ਰਹੇ ਨੇ। ਔਰ ਇਸ ਰੀਤੀ ਦੇ ਨਾਲ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਦਭੁਤ ਕੰਮ ਕੀਤੇ ਔਰ ਬ੍ਰਦਰ ਨੇ ਵੀ ਪਰਮੇਸ਼ਰ ਦਾ ਸਾਥ ਨਹੀਂ ਛੱਡਿਆ। ਔਰ ਬ੍ਰਦਰ ਨੂੰ ਪਰਮੇਸ਼ਰ ਨੇ ਇੱਕ ਅੱਛੀ ਵਾਈਫ ਦੇ ਨਾਲ, ਇੱਕ ਅੱਛੀ ਬੇਟੀ, ਬਹੁਤ ਹੀ ਸੁੰਦਰ ਬੇਟੀ ਦੇ ਨਾਲ, ਅੱਛੇ ਭੈਣ ਭਾਈ ਔਰ ਅੱਛੇ ਮਾਤਾ ਪਿਤਾ ਦੇ ਨਾਲ ਬਲੈਸ ਕੀਤਾ। ਪਰਮੇਸ਼ਰ ਨੇ ਇਹਨਾਂ ਨੂੰ ਬਹੁਤ ਹੀ ਅੱਛੀ ਫੈਮਿਲੀ ਦੇ ਨਾਲ ਪਰਮੇਸ਼ਰ ਨੇ ਇਹਨਾਂ ਨੂੰ ਬਲੈਸ ਕੀਤਾ ਔਰ ਇਹਨਾਂ ਨੂੰ ਇੱਕ ਬਹੁਤ ਹੀ ਵੱਡੀ ਮਿਨਿਸਟਰੀ ਦੇ ਨਾਲ ਬਲੈਸ ਕੀਤਾ ਔਰ ਇਹਨਾਂ ਨੂੰ ਬਹੁਤ ਹੀ ਇੱਕ ਬਹੁਤ ਹੀ ਵਧੀਆ ਵਰਸ਼ਿਪਰ ਬਣਾਇਆ। ਔਰ ਪਰਮੇਸ਼ਰ ਨੇ ਆਪਣੇ ਕੰਮਾਂ ਦੇ ਲਈ ਇਸ ਬ੍ਰਦਰ ਨੂੰ ਇਸਤੇਮਾਲ ਕੀਤਾ। ਬਹੁਤ ਵਾਰ ਪਰਮੇਸ਼ਰ ਦੇ ਦੁਆਰਾ ਇਹਨਾਂ ਨੂੰ ਬਚਾਇਆ ਗਿਆ, ਬਹੁਤ ਵਾਰ ਸ਼ੈਤਾਨ ਦੇ ਦੁਆਰਾ ਇਹਨਾਂ ਦੇ ਉੱਪਰ ਆਰੋਪ ਵੀ ਲਗਾਏ ਗਏ। ਬਹੁਤ ਵਾਰ ਬ੍ਰਦਰ ਨੇ ਮਤਲਬ ਕਿ ਗੀਤਾਂ ਦੇ ਰਾਹੀਂ ਬਹੁਤ ਸਾਰੀ ਸਿੱਖਿਆ ਪਰਮੇਸ਼ਰ ਦੀ ਜਿਹੜੀ ਆ ਉਹ ਆਮ ਜਨਤਾ ਨੂੰ ਮੈਸੇਜ ਦਿੱਤਾ। ਅਤੇ ਸੱਚਮੁੱਚ ਜਦੋਂ ਪਰਮੇਸ਼ਰ ਦੇ ਇਹ ਪਰਮੇਸ਼ਰ ਦੇ ਦਾਸ, ਜਦੋਂ ਪਰਮੇਸ਼ਰ ਦੇ ਵਰਸ਼ਿਪਰ, ਪਰਮੇਸ਼ਰ ਦਾ ਇਹ ਬੱਚਾ ਜਦੋਂ ਗਾਉਂਦਾ ਤਾਂ ਸੱਚਮੁੱਚ ਸਾਰੇ ਆਪਾਂ ਰੂਹ ਦੇ ਨਾਲ ਭਰ ਜਾਂਦੇ ਹਾਂ। ਅਤੇ ਪਰਸਨਲੀ ਮੈਨੂੰ ਤਾਂ ਬਹੁਤ ਜ਼ਿਆਦਾ ਮਤਲਬ ਇਹਨਾਂ ਦੇ ਸੌਂਗਸ ਜਿਹੜੇ ਗਾਉਂਦੇ ਨੇ ਪਰਮੇਸ਼ਰ ਦੀ ਮਹਿਮਾ ਦੇ ਲਈ, ਮੈਨੂੰ ਬਹੁਤ ਜ਼ਿਆਦਾ ਪਸੰਦ ਨੇ। ਅਤੇ ਪਰਮੇਸ਼ਰ ਇਸ ਭਰਾ ਨੂੰ ਹੋਰ ਵੀ ਬਰਕਤ ਦੇਣ, ਪਰਮੇਸ਼ਰ ਆਪਣੇ ਕੰਮਾਂ ਨੂੰ ਇਸ ਭਰਾ ਦੀ ਜ਼ਿੰਦਗੀ ਦੇ ਵਿੱਚੋਂ ਲੈਣ, ਪਰਮੇਸ਼ਰ ਦੀ ਮਰਜ਼ੀ ਇਸ ਭਰਾ ਦੀ ਜ਼ਿੰਦਗੀ 'ਚ ਪੂਰੀ ਹੋਵੇ ਔਰ ਪਰਮੇਸ਼ਰ ਇਹਨਾਂ ਦੀ ਫੈਮਿਲੀ ਨੂੰ, ਇਹਨਾਂ ਦੀ ਮਿਨਿਸਟਰੀ ਨੂੰ ਔਰ ਪਰਮੇਸ਼ਰ ਇਹਨਾਂ ਦੇ ਕੰਮਾਂ ਨੂੰ ਪਰਮੇਸ਼ਰ ਹੋਰ ਵੀ ਬਲੈਸ ਕਰਨ। ਤੋ ਸੱਚਮੁੱਚ ਇਹ ਪਿਓਰਿਟੀ ਦੇ ਨਾਲ, ਵਫਾਦਾਰੀ ਦੇ ਨਾਲ, ਪਵਿੱਤਰਤਾ ਦੇ ਨਾਲ ਪਰਮੇਸ਼ਰ ਦੀ ਹਜ਼ੂਰੀ ਵਿੱਚ ਚੱਲਦੇ ਰਹਿਣ। ਤੋ ਸੱਚਮੁੱਚ ਧੰਨਵਾਦ ਕਰਦੇ ਅੱਜ ਦੀ ਇਸ ਗਵਾਹੀ ਦੇ ਲਈ ਕਿ ਪਰਮੇਸ਼ਰ ਨੇ ਆਪਣੇ ਇੱਕ ਵਰਸ਼ਿਪਰ ਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢ ਕੇ ਲਿਆਂਦਾ ਅਤੇ ਮੌਤ ਦੇ ਮੂੰਹ ਚੋਂ ਕੱਢ ਕੇ ਪਰਮੇਸ਼ਰ ਨੇ ਇਹਨਾਂ ਨੂੰ ਦੁਨੀਆ ਦੇ ਸਾਹਮਣੇ ਇੱਕ ਚਮਕਦੇ ਹੋਏ ਸਿਤਾਰੇ ਬਣਾ ਕੇ ਖੜ੍ਹੇ ਕੀਤਾ। ਤੋ ਸੱਚਮੁੱਚ ਪਰਮੇਸ਼ਰ ਜਿਹਨੂੰ ਬਚਾਉਂਦਾ ਨਾ, ਉਹਨੂੰ ਮਾਰ ਨਹੀਂ ਕੋਈ ਸਕਦਾ, ਪਰ ਸਾਡਾ ਜਿਹੜਾ ਵਿਸ਼ਵਾਸ ਪਰਮੇਸ਼ਰ 'ਤੇ ਪੱਕਾ ਹੋਣਾ ਚਾਹੀਦਾ ਆ। ਤੇ ਸਾਨੂੰ ਚਾਹੀਦਾ ਕਿ ਪਰਮੇਸ਼ਰ 'ਤੇ ਸਾਡਾ ਭਰੋਸਾ ਜਿਹੜਾ ਬਣਿਆ ਰਵੇ। ਅਤੇ ਸੱਚਮੁੱਚ ਸਾਰੇ ਹੀ ਭੈਣਾਂ ਭਰਾਵਾਂ ਨੇ ਜਿਨ੍ਹਾਂ ਨੇ ਵੀ ਇਸ ਗਵਾਹੀ ਨੂੰ ਸੁਣਿਆ, ਪਰਮੇਸ਼ਰ ਉਹਨਾਂ ਨੂੰ ਵੀ ਬਰਕਤ ਦੇਣ। ਅਤੇ ਇਹ ਸਾਰੀ ਗਵਾਹੀ ਦੇ ਲਈ, ਸਾਰੀ ਸਾਰੀਆਂ ਗੱਲਾਂ ਜੋ ਪਰਮੇਸ਼ਰ ਦੇ ਦਾਸ ਦੇ ਨਾਲ ਪਰਮੇਸ਼ਰ ਨੇ ਕੀਤੀਆਂ, ਜੋ ਪਰਮੇਸ਼ਰ ਨੇ ਇਹਨੂੰ ਟਾਈਮ ਟਾਈਮ 'ਤੇ, ਸਮੇਂ ਸਮੇਂ 'ਤੇ ਵਧਾਇਆ, ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਵੱਡੀ ਨਵੀਂ ਗਵਾਹੀ ਦੇ ਨਾਲ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖੇ। ਹਾਲੇਲੂਇਆ।